makeup ਦੀ ਆਹ ਵਾਲੀ ਵੀਡੀਓ ਦੇਖ ਕੇ ਤਾਂ ਮੈਂ ਕੌਮਾਂ 'ਚ ਹੀ ਚਲ ਗਈ ਸੀਗੀ। ਦੁਬਾਰਾ ਹੋਸ਼ ਆਈ, ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਵੀ ਵੀਡੀਓ ਦਿਖਾਵਾਂ। ਦੇਖੋ ਤੁਸੀਂ makeup ਦੇ ਨਾਲ ਬੰਦਾ ਕਿੱਦਾਂ ਬਦਲਦਾ ਆ। ਇੱਕ ਜਨਾਨੀ ਆ, ਲੇਡੀਜ਼, ਘੱਟੋ ਘੱਟ ਇਹਦੀ ਉਮਰ ਦੇਖ ਲਓ ਕਿੰਨੀ ਹੋਣੀ ਆ, ਸੱਠ ਤੋਂ ਤਾਂ ਉੱਤੇ ਹੋਣੀ ਆ। ਇਹਨੇ ਆਪਣੇ ਆਪ ਨੂੰ makeup ਕਰਕੇ ਇਦਾਂ ਮੋਡੀਫਾਈ ਕਰਨਾ ਨਾ, ਤੁਸੀਂ ਦੇਖੀ ਜਾਇਓ ਵੀਡੀਓ ਦੇ ਵਿੱਚ ਤਾਂ ਇਹ ਪਛਾਣ ਵੀ ਨਹੀਂ ਹੋਣੀ ਹੈਗੀ। ਆਹ ਪਹਿਲਾਂ ਤਾਂ ਆਹ ਬਣਾ ਲਏ ਨਕਲੀ ਆਈਬ੍ਰੋ, ਆਈਬ੍ਰੋ ਬਣਾ ਲਏ ਨਕਲੀ, ਤੇ ਹੁਣ ਲੱਗੀ ਆ makeup ਸਟਾਰਟ ਕਰਨ। ਚਲ makeup ਸ਼ੁਰੂ ਹੋ ਗਿਆ ਆ। ਸਭ ਤੋਂ ਪਹਿਲਾਂ ਅੱਖਾਂ ਅੱਖਾਂ ਦਾ makeup ਹੋਣਾ, ਅੱਖਾਂ ਦੇ makeup ਤੋਂ ਸਟਾਰਟ ਹੁੰਦਾ ਹੈ makeup ਸਭ ਤੋਂ ਪਹਿਲਾਂ। ਤੇ ਚਲ ਨਾਲ ਨਾਲ ਹੀ ਉਹਦੀ ਸ਼ਕਲ ਬਦਲਦੀ ਜਾਂਦੀ ਪਈ ਆ ਜਿੱਦਾਂ ਜਿੱਦਾਂ ਉਹ makeup ਕਰਦੀ ਪਈ ਨਾ। ਮੈਂ ਕਹਿੰਦੀ ਅੱਜ ਕੱਲ੍ਹ ਤਾਂ ਦੁਨੀਆ ਦਾ ਅੰਤ ਹੀ ਆ ਗਿਆ ਆ। ਪਹਿਲਾਂ ਕੁੜੀਆਂ makeup ਕਰਦੀਆਂ ਸੀ, ਹੁਣ ਤਾਂ ਇਹ ਵੀ ਨਹੀਂ ਕਿਸੇ ਤੋਂ ਘੱਟ ਰਹੀਆਂ। ਦੇਖੀ ਜਾਇਓ ਤੁਸੀਂ ਇਹ makeup ਕਰ ਕਰਕੇ ਅੱਜ ਇਹਨੇ ਕਿੱਦਾਂ ਆਪਣੇ ਆਪ ਨੂੰ ਬਦਲਣਾ ਆ। ਸਾਰੇ ਹੀ ਮੈਂ ਕਹਿੰਦੀ ਪੁਰਾਣੇ ਮੋਟਰਸਾਈਕਲ ਨੂੰ ਨਵੇਂ ਮੋਟਰਸਾਈਕਲ ਮੋਡੀਫਾਈ ਕਰਕੇ ਬਣਾ ਦਿੰਦੇ ਨਾ, ਇੱਦਾਂ ਦਾ ਬਣਾ ਦੇਣਾ ਇਹਨੇ ਆਪਣੇ ਆਪ ਨੂੰ। ਪਹਿਲਾਂ ਤਾਂ ਚਾਰ ਪੰਜ ਇਹਨੇ ਕਰੀਮਾਂ ਲਾਈਆਂ ਆਪਣੇ ਮੂੰਹ ਦੇ ਉੱਤੇ। ਵੈਸੇ ਇੰਨਾ ਵੀ ਨਹੀਂ makeup ਕਰਨਾ ਚਾਹੀਦਾ। ਉਮਰ makeup ਕਰਨ ਨਾਲ ਕੀ ਹੋ ਜਾਣਾ, ਮੂੰਹ ਢੱਕ ਹੋਣਾ ਆ, ਉਮਰ ਤਾਂ ਉਹੀ ਰਹਿਣੀ ਆ। ਉਮਰ ਤਾਂ ਸੱਠ ਤੋਂ ਤੀਹ ਦੀ ਨਹੀਂ ਆ ਜਾਣੀ ਹੈਗੀ। ਹੁਣ ਅੱਖਾਂ ਦਾ makeup ਦੁਬਾਰਾ ਫੇਰ ਹੁੰਦਾ ਪਿਆ, ਅੱਖਾਂ 'ਤੇ ਆਈਲਾਈਨਰ ਲੱਗਦਾ ਪਿਆ। ਫਿਰ ਅੱਖਾਂ ਨੂੰ ਜਿਹੜਾ ਚਮਕਾਉਂਦੇ ਹੁੰਦੇ ਆ, ਹੁਣ ਉਹ ਲਗਾਇਆ ਉਹਨੇ। ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਆਪਣੀ ਸਕਿਨ ਨੂੰ ਲੁਕਾਉਣ ਲਈ ਇੱਥੇ ਕਰੀਮ ਲਗਾਈ ਆ, ਪਫ ਦੇ ਨਾਲ ਸੈੱਟ ਕਰਦੀ ਪਈ ਆ ਹੁਣ makeup. ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਇਹ ਵੀਡੀਓ ਦੇਖ ਕੇ ਵੀ makeup ਇੰਨਾ ਬੰਦੇ ਨੂੰ ਬਦਲ ਦਿੰਦਾ ਆ। ਆ ਸਾਰੇ makeup ਕਰ ਲਿਆ, ਇਹ ਚੀਜ਼ਾਂ ਵੀ ਨਹੀਂ ਛੱਡੀਆਂ। ਦੇਖੀ ਚਲੋ ਤੁਸੀਂ ਵੀਡੀਓ, ਤੁਸੀਂ ਵੀ ਹੈਰਾਨ ਹੋ ਜਾਣਾ ਲਾਸਟ ਦੇ ਵਿੱਚ। ਚੱਲ ਤਾਂ ਐਂਡ ਦੇਖਿਓ ਇਹਦਾ, ਲਾਸਟ ਦੇ ਵਿੱਚ ਜਦੋਂ ਇਹਨੇ ਪੂਰਾ makeup ਕਰਕੇ ਤਿਆਰ ਹੋ ਜਾਣਾ ਆਪਣੇ ਆਪ ਨੂੰ, ਤਾਂ ਦੇਖਿਓ ਫਿਰ ਤੁਸੀਂ ਕੀ ਲੱਗਣਾ ਇਹਨੇ। ਵਾਹ, ਇੱਕ ਤਾਂ ਇਹ ਅੱਖਾਂ ਜੀ ਇੱਦਾਂ ਬਣਾ ਲੈਂਦੀਆਂ ਨਾ, ਮੈਨੂੰ ਤਾਂ ਇੰਨੀਆਂ ਭੈੜੀਆਂ ਹੀ ਲੱਗਦੀਆਂ ਨਾ, ਜਿੱਦਾਂ ਮੱਝਾਂ ਜਿਹੇ ਦੇ ਡੇਲੇ ਹੁੰਦੇ ਆ। ਆਈਲਾਈਨਰ ਪਾ ਲਿਆ, ਆਈ ਸ਼ੈਡ ਵੀ ਲਗਾ ਲਏ ਆ, ਆਹ ਵੀ ਲੰਮੀਆਂ ਲੰਮੀਆਂ ਜਿਹੀਆਂ ਪੁੱਛਾਂ ਵੀ ਬੇਕਾਰ ਲੱਗਦੀਆਂ ਆ। ਆਹ ਵੀ ਲਗਾ ਲਏ ਆ ਨਕਲੀ। ਇਹਦੇ ਆਹ ਦੇਖੋ ਤੁਸੀਂ ਕਿੱਦਾਂ ਉਹ ਜਿੱਦਾਂ ਓਰੀਜਨਲ ਹੁੰਦੇ ਨਾ, ਸੇਮ ਇੱਦਾਂ ਲੱਗਦੇ ਪਏ। ਆਹ ਚੀਜ਼ ਤਾਂ ਹੈ ਹੀ ਨਹੀਂ ਸੀਗੀ ਇਹਦੇ ਫੇਸ ਦੇ ਉੱਤੇ, ਆਈਬ੍ਰੋ ਤਾਂ ਹੈ ਹੀ ਨਹੀਂ ਸੀ ਬਿਲਕੁਲ ਵੀ ਇਹਦੇ ਫੇਸ 'ਤੇ। ਆਈਬ੍ਰੋ ਤਾਂ ਐਨ ਇੱਦਾਂ ਲੱਗਦੀ ਜਿੱਦਾਂ ਓਰੀਜਨਲ ਹੁੰਦੀ ਅਸਲੀ ਵਾਲੀ ਇਹਦੀ। ਆ ਵੀ ਲਾ ਲਈਆਂ ਪਲਕਾਂ ਨਕਲੀ। ਮੈਂ ਕਿਹਾ ਮੈਂ ਵੀ ਇਕੱਲੀ ਕਿਉਂ ਦੇਖਾਂ ਵੀਡੀਓ, ਮੈਂ ਵੀ ਕਾਹਤੋਂ ਆਪਣਾ ਇਕੱਲੀ, ਮੈਂ ਸ਼ੌਕ ਸ਼ੌਕ 'ਚ ਚਲ ਗਈ ਇਕੱਲੀ ਵੀਡੀਓ ਦੇਖਦੀ ਦੇਖਦੀ। ਫੇਰ ਮੈਂ ਕਿਹਾ ਤੁਸੀਂ ਸਾਰੇ ਜਣੇ ਵੀ ਮੇਰੇ ਨਾਲ ਨਾਲ ਦੇਖੀ ਚਲੋ ਵੀਡੀਓ ਦੇ ਵਿੱਚ ਕੀ ਕੀ ਹੁੰਦਾ ਹੈ। ਹੁਣ ਦੇਖ ਲਓ ਇਹਦੀ ਫਾਈਨਲ ਲੁੱਕ ਤੁਸੀਂ ਟੈਸਟ ਤੇ। ਲਿਪਸ ਇਹਦੇ ਇੱਦਾਂ ਕੀਤੇ ਹੋਏ ਆ ਜਿੱਦਾਂ ਸਾਡੇ ਜਦੋਂ ਉਹ ਨਹੀਂ ਹੁੰਦੇ ਹੈਗੇ ਗਾਵਾਂ ਦੇ ਮੱਝਾਂ ਦੇ ਬੱਚੇ, ਉਹਨਾਂ ਦੇ ਹੁੰਦੇ ਨਾ ਲਿਪਸ ਮੋਟੇ ਮੋਟੇ ਜਿਹੇ, ਇੱਦਾਂ ਦੇ। ਕਿੰਨੀ ਭੈੜੀ ਜਿਹੀ ਲੱਗਦੀ ਪਈ ਹੈ। ਬਿਨਾਂ makeup ਤੋਂ ਨਹੀਂ ਵਧੀਆ ਸੀਗੀ? ਹੁਣ ਬੁੱਢੀ ਨੇ ਤਾਂ ਬੁੱਢੀ ਰਹਿਣਾ ਹੈ ਅਕਸਰ, ਉਹਨੇ ਕਿਤੇ ਜਵਾਨ ਤਾਂ ਹੋ ਨਹੀਂ ਜਾਣਾ makeup ਕਰਕੇ। makeup ਸਾਰਾ ਦੇਖ ਲਿਆ, ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਪੇਜ ਮੇਰੇ ਨੂੰ ਫੋਲੋ ਕਰ ਦਿਓ, ਵੀਡੀਓ ਕਰ ਦਿਓ ਸ਼ੇਅਰ। ਫੇਰ ਮਿਲਾਂਗੇ ਨਵੀਂ ਘੈਂਟ ਦੀ ਵੀਡੀਓ ਦੇ ਨਾਲ। Bye bye.